ਥਾਪਿਆ ਨਾ ਜਾਏ ਕੀਤਾ ਨਾ ਹੋਏ, ਆਪੇ ਆਪ ਨਿਰੰਜਨ ਸੋਏ। ਜਿਨ ਸੇਵਿਆ ਤਿਨ ਪਾਇਆ ਮਾਨ, ਨਾਨਕ ਗਾਵੀਐ ਗੁਣੀ ਨਿਧਾਨ। ਗਾਵੀਐ ਸੁਣੀਐ ਮਨ ਰਖੀਏ ਭਾਉ, ਦੁਖ ਪਰਹਰਿ ਸੁਖ ਘਰ ਲੈ ਜਾ। ਗੁਰਮੁਖ ਨਾਦੰ ਗੁਰਮੁਖ ਵੇਦੰ ਗੁਰਮੁਖ ਰਿਆ ਸਮਾਈ। ਗੁਰ ਈਸਰ ਗੁਰ ਗੋਰਖ ਬਰਮਾ ਗੁਰ ਪਾਰਬਤੀ ਮਾਈ। ਜੇ ਹੋ ਜਾਣਾ ਆਖਾ ਨਾਹੀ ਕਹਿਣਾ ਕਥਨ ਨ ਜਾਈ। ਗੁਰਾ ਇਕ ਦੇਹ ਬੁਝਾਈ। ਸਭਨਾ ਜੀਆਂ ਕਾ ਇਕ ਦਾਤਾ, ਸੋ ਮੈਂ ਵਿਸਰ ਨਾ ਜਾਈ। ਮਨੁੱਖ ਨੂੰ ਆਕਾਰ ਚਾਹੀਦਾ ਹੈ ਪੂਜਣ ਲਈ, ਆਕਾਰ ਚਾਹੀਦਾ ਹੈ ਧਿਆਨ ਜੋੜਨ ਲਈ, ਜਦ ਕਿ ਉਹ ਆਕਾਰ ਰਹਿਤ ਹੈ, ਮੂਲ ਰੂਪ ਦੇ ਵਿੱਚ ਉਹ ਨਿਰਾਕਾਰ ਹੈ। ਔਰ ਜੋ ਆਕਾਰ ਹੈ ਬਣਦਾ ਹੈ, ਮਿਟਦਾ ਹੈ, ਬਣਦਾ ਹੈ, ਮਿਟਦਾ ਹੈ। ਜੋ ਬਣਦਾ ਹੈ, ਮਿਟਦਾ ਹੈ, ਉਹਦੇ 'ਚ ਧਿਆਨ ਮਨੁੱਖ ਦਾ ਸਦੀਵੀ ਜੁੜ ਨਹੀਂ ਸਕਦਾ। ਔਰ ਬਣਨਾ ਮਿਟਣਾ ਉਸ ਦਾ ਵੀ ਜਾਰੀ ਰਹੇਗਾ। ਜੋ ਐਸੇ ਵਿੱਚ ਧਿਆਨ ਜੋੜਦਾ ਹੈ, ਬਣਦਾ ਹੈ, ਮਿਟਦਾ ਹੈ। ਸੰਸਾਰ ਤੇ ਸਾਗਰ ਦੀਆਂ ਲਹਿਰਾਂ ਦੀ ਤਰ੍ਹਾਂ ਹੈ, ਪਰ ਜੈਸੇ ਲਹਿਰਾਂ ਬਣਦੀਆਂ ਨੇ, ਮਿਟਦੀਆਂ ਨੇ, ਲਹਿਰ ਦੇ ਵਿੱਚ ਧਿਆਨ ਜੋੜੋ, ਧਿਆਨ ਜੋੜਦਿਆਂ ਲਹਿਰ ਮਿਟ ਗਈ, ਫਿਰ ਹੋਰ ਲਹਿਰ, ਹੋਰ ਲਹਿਰ। ਇਸੇ ਤਰੀਕੇ ਨਾਲ ਅਗਰ ਆਕਾਰ ਹੈ ਤਾਂ ਨਵੇਂ ਤੋਂ ਨਵੇਂ ਆਕਾਰ, ਨਵੇਂ ਤੋਂ ਨਵੀਂ ਦੇਹੀਆਂ, ਨਵੇਂ ਤੋਂ ਨਵੇਂ ਗੁਰੂ ਮਨੁੱਖ ਲੱਭਦਾ ਰਹਿੰਦਾ ਹੈ। ਨਵੇਂ ਤੋਂ ਨਵੇਂ ਮੂਰਤੀਆਂ ਦੇ ਅੱਗੋਂ ਮਨੁੱਖ ਝੁਕਦਾ ਰਹਿੰਦਾ ਹੈ। ਸਤਿਗੁਰੂ ਦੇਵ ਜੀ ਮਹਾਰਾਜ ਦਾ ਮਤ ਇੱਥੋਂ ਨਿਰਾਲਾ ਹੈ। ਆਪ ਕਹਿੰਦੇ ਨੇ, ਥਾਪਿਆ ਨਾ ਜਾਏ ਕੀਤਾ ਨਾ ਹੋਏ। ਉਹਨੂੰ ਕੀਤਾ ਨਹੀਂ ਜਾ ਸਕਦਾ, ਬਣਾਇਆ ਨਹੀਂ ਜਾ ਸਕਦਾ, ਉਹ ਕਿਸੇ ਦੀ ਕ੍ਰਿਤ ਨਹੀਂ ਹੈ। ਜਦ ਕਿਸੇ ਦੀ ਕ੍ਰਿਤ ਨਹੀਂ ਤੇ ਫਿਰ ਉਸ ਨੂੰ ਅਸਥਾਪਨ ਵੀ ਨਹੀਂ ਕੀਤਾ ਜਾ ਸਕਦਾ, ਟਿਕਾਇਆ ਵੀ ਨਹੀਂ ਜਾ ਸਕਦਾ, ਉਹਦੀ ਅਸਥਾਪਨਾ ਨਹੀਂ ਕੀਤੀ ਜਾ ਸਕਦੀ। ਥਾਪਿਆ ਨਾ ਜਾਏ ਕੀਤਾ ਨਾ ਹੋਏ, ਆਪੇ ਆਪ ਨਿਰੰਜਨ ਸੋਏ। ਉਹ ਤੇ ਸੈਭੰਗ ਹੈ, ਆਪਣੇ ਆਪ ਤੋਂ ਆਪ ਹੀ ਪ੍ਰਕਾਸ਼ਮਾਨ ਹੈ। ਆਪੀ ਨੇ ਆਪ ਸਾਜਿਓ, ਆਪੀ ਨੇ ਰਚਿਓ ਨਾ, ਆਪੇ ਆਪ ਨਿਰੰਜਨ ਸੋਏ। ਉਹ ਮਾਇਆ ਤੋਂ ਰਹਿਤ, ਉਹ ਨਿਰਲੇਪ ਅੰਜਨ ਤੋਂ ਰਹਿਤ, ਉਹ ਤੇ ਆਪਣੇ ਆਪ ਤੋਂ ਆਪ ਹੈ।
ਔਰ ਵਿਆਪਕ ਹੈ। ਆਪੇ ਆਪ ਨਿਰੰਜਨ ਸੋਏ, ਜਿਨ ਸੇਵਿਆ ਤਿਨ ਪਾਇਆ ਮਾਨ। ਜਿਨ੍ਹਾਂ ਜਿਨ੍ਹਾਂ ਨੇ ਵੀ ਉਸ ਦੀ ਸੇਵਾ ਕੀਤੀ, ਉਹਨਾਂ ਨੂੰ ਇਹ ਅਧਿਆਤਮਕ ਮਾਣ ਪ੍ਰਾਪਤ ਹੋਇਆ, ਸਦੀਵੀ ਮਾਣ ਪ੍ਰਾਪਤ ਹੋਇਆ, ਸਦੀਵੀ ਆਨੰਦ ਤੇ ਰਸ ਮਹਾਨਤਾ ਪ੍ਰਾਪਤ ਹੋਈ। ਪਰ ਕਿਸ ਤਰ੍ਹਾਂ ਸੇਵਾ ਕੀਤੀ, ਕੀ ਸੇਵਾ ਕੀਤੀ? ਨਾਨਕ ਗਾਵੀਏ ਗੁਣੀ ਨਿਧਾਨ। ਗਾਇਨ ਕਰੀਏ ਉਸ ਦਾ ਜੋ ਗੁਣਾਂ ਦਾ ਖਜ਼ਾਨਾ ਹੈ। ਗੁਣਾਂ ਨੂੰ ਗਾਉਂਦਿਆਂ ਗਾਉਂਦਿਆਂ ਮਨੁੱਖ ਗੁਣਵਾਨ ਹੋ ਜਾਂਦਾ ਹੈ। ਕਿਸੇ ਧਨਵਾਨ ਦੀ ਮਹਿਮਾ ਕਰਨ ਨਾਲ ਮਨੁੱਖ ਧਨਵਾਨ ਨਹੀਂ ਹੋ ਜਾਂਦਾ, ਔਰ ਕਿਸੇ ਹੁਕਮਰਾਨ ਦੀ ਮਹਿਮਾ ਗਾਇਨ ਕਰਨ ਨਾਲ ਕੋਈ ਹੁਕਮਰਾਨ ਵੀ ਨਹੀਂ ਹੋ ਜਾਂਦਾ। ਕਿਸੇ ਪਹਿਲਵਾਨ ਦੀ ਮਹਿਮਾ ਗਾਇਨ ਕਰਨ ਨਾਲ ਮਨੁੱਖ ਪਹਿਲਵਾਨ ਵੀ ਨਹੀਂ ਹੋ ਜਾਂਦਾ, ਪਰ ਭਗਵਾਨ ਦੀ ਮਹਿਮਾ ਗਾਇਨ ਕਰਨ ਵਾਲਾ ਭਗਵਾਨ ਹੋ ਜਾਂਦਾ ਹੈ। ਇਸ ਵਾਸਤੇ ਭਗਵਾਨ ਦੀ ਮਹਿਮਾ ਕਰਨੀ ਆਪਣੇ ਆਪ ਨੂੰ ਮਹਾਨ ਬਣਾਉਣਾ ਹੈ, ਨਾ ਕਿ ਪਰਮਾਤਮਾ ਨੂੰ ਮਹਾਨ ਬਣਾਉਣਾ ਹੈ। ਜੇ ਸਭ ਮਿਲ ਕੇ ਆਖਣ ਪਾਏ, ਵੱਡਾ ਨਾ ਹੋਵੇ ਘਾਟ ਨਾ ਜਾਏ। ਜੇ ਸਾਰੇ ਮਿਲ ਕੇ ਉਸ ਦੀ ਉਪਮਾ ਕਰਨ ਤਾਂ ਉਸ ਨੂੰ ਵਧਾ ਨਹੀਂ ਸਕਦੇ, ਤੇ ਜੇ ਨਾ ਕਰਨ ਤੇ ਉਸ ਨੂੰ ਘਟਾ ਨਹੀਂ ਸਕਦੇ। ਪਰ ਜਿਹੜਾ ਉਸ ਨੂੰ ਵੱਡਾ ਵੱਡਾ ਆਖਦਾ, ਆਪ ਵੱਧ ਜਾਂਦਾ ਹੈ, ਵੱਡਾ ਹੋ ਜਾਂਦਾ ਹੈ। ਪਰਮਾਤਮਾ ਨੂੰ ਵੱਡਾ ਵੱਡਾ ਆਖਣਾ ਦਰਅਸਲ ਆਪਣੇ ਆਪ ਨੂੰ ਵੱਡਾ ਕਰਨਾ ਹੈ, ਮਹਾਨ ਬਣਾਉਣਾ ਹੈ। ਜਿਨ ਸੇਵਿਆ ਤਿਨ ਪਾਇਆ ਮਾਨ, ਨਾਨਕ ਗਾਵੀਏ ਗੁਣੀ ਨਿਧਾਨ। ਗਾਵੀਏ ਸੁਣੀਏ ਮਨ ਰਖੀਏ ਭਾਉ। ਉਹਦੇ ਗੁਣਾਂ ਨੂੰ ਗਾਇਨ ਕਰੀਏ, ਪਤਾ ਕਿਸ ਤਰ੍ਹਾਂ ਚਲੇ? ਸੁਣੋ, ਉਹਦੇ ਗੁਣਾਂ ਨੂੰ ਸੁਣੋ ਤੇ ਫਿਰ ਗਾਇਨ ਕਰੋ, ਤੇ ਜਦ ਖੁਦ ਗਾਇਨ ਕਰੋ ਤੇ ਫਿਰ ਖੁਦ ਸੁਣੋ। ਗਾਵੀਏ ਸੁਣੀਏ ਮਨ ਰਖੀਏ ਭਾਵ। ਮਨ ਦੇ ਪਿਆਰ ਰੱਖੋ, ਭਾਵਨਾ ਰੱਖੋ, ਸ਼ਰਧਾ ਰੱਖੋ, ਰਸਨਾ ਨਾਲ ਗਾਇਨ ਕਰੋ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਔਰ ਮਨ ਸਰੋਤਾ ਬਣੇ, ਮਨ ਸੁਣੇ। ਜੈਸੇ ਜੈਸੇ ਮਨ ਸੁਣਦਾ ਜਾਏਗਾ, ਮਨ ਚੁੱਪ ਕਰਦਾ ਜਾਏਗਾ, ਖਾਮੋਸ਼ ਹੁੰਦਾ ਜਾਏਗਾ। ਇੱਕ ਦਿਨ ਮਨ ਮਿਟ ਜਾਏਗਾ, ਪਰਮ ਚੇਤਨਾ, ਪਰਮ ਪਰਮਾਤਮਾ ਪ੍ਰਗਟ ਹੋ ਜਾਏਗਾ। ਉਹ ਗੁਣਾਂ ਦਾ ਨਿਧਾਨ, ਉਹ ਗੁਣਾਂ ਦਾ ਖਜ਼ਾਨਾ ਪ੍ਰਗਟ ਹੋ ਜਾਏਗਾ, ਸੱਚੀ ਮਹਾਨਤਾ ਨਸੀਬ ਹੋ ਜਾਏਗੀ ਔਰ ਸਾਰੇ ਦੁੱਖ ਮਿਟ ਜਾਣਗੇ, ਸਾਰੇ ਪਾਪ ਮਿਟ ਜਾਣਗੇ। ਤੋ ਸਾਹਿਬ ਇੱਥੇ ਕਹਿ ਰਹੇ ਨੇ, ਗਾਵੀਏ ਸੁਣੀਏ ਮਨ ਰਖੀਏ ਭਾਵ, ਦੁੱਖ ਪਰਹਰ ਸੁਖ ਘਰ ਲੈ ਜਾ। ਸਾਰੇ ਦੁੱਖ ਨਾਸ ਹੋ ਜਾਣਗੇ ਔਰ ਅੰਦਰ ਸਾਰੇ ਸੁੱਖ ਬਿਰਾਜਮਾਨ ਹੋ ਜਾਣਗੇ, ਸਾਰੇ ਸੁੱਖਾਂ ਦੀ ਪ੍ਰਾਪਤੀ ਹੋ ਜਾਏਗੀ। ਇਹ ਗਾਇਨ ਕਰਨ ਦੀ ਤੌਫੀਕ ਕਿੱਥੋਂ ਪ੍ਰਾਪਤ ਹੋਵੇ? ਇਹ ਪ੍ਰੇਰਣਾ ਕਿੱਥੋਂ ਮਿਲੇ? ਕੀ ਗਾਵੀਏ? ਗੁਰਮੁਖ ਨਾਦੰ ਗੁਰਮੁਖ ਵੇਦੰ ਗੁਰਮੁਖ ਰਿਹਾ ਸਮਾਈ। ਗੁਰੂ ਦੇ ਮੁਖ ਤੋਂ ਜੋ ਬੋਲ ਨਿਕਲਿਆ ਇਹੀ ਨਾਦ ਹੈ, ਇਹੀ ਵੇਦ ਹੈ ਔਰ ਇਹੀ ਸੁਣਨ ਯੋਗ ਹੈ। ਸਭ ਨਾਦ ਵੇਦ ਗੁਰਬਾਣੀ ਮਨ ਰਾਤਾ ਸਾਰੰਗ ਪਾਣੀ। ਜੋ ਗੁਰੂ ਦੇ ਮੁਖ ਤੋਂ ਬੋਲ ਨਿਕਲਿਆ ਇਹੀ ਵੇਦ ਹੈ, ਜੋ ਮੁਖ ਤੋਂ ਬੋਲ ਨਿਕਲਿਆ ਇਹੀ ਪ੍ਰਮਾਤਮਾ ਦਾ ਨਾਦ ਹੈ, ਇਹੀ ਪ੍ਰਮਾਤਮਾ ਦਾ ਗਿਆਨ ਹੈ ਔਰ ਇਹੀ ਪ੍ਰਮਾਤਮਾ ਦਾ ਬੋਲ ਹੈ। ਗੁਰਮੁਖ ਨਾਦੰ ਗੁਰਮੁਖ ਵੇਦੰ ਗੁਰਮੁਖ ਰਿਹਾ ਸਮਾਈ। ਉਹ ਪਰਿਪੂਰਨ ਪ੍ਰਮਾਤਮਾ ਉਹਨਾਂ ਬੋਲਾਂ ਦੇ ਸਮਾਇਆ ਹੋਇਆ ਹੈ, ਵਿਆਪਕ ਹੈ, ਉਹਨਾਂ ਹੀ ਬੋਲਾਂ ਦੇ ਵਿੱਚ ਹੈ ਜੋ ਗੁਰੂ ਦੇ ਮੁਖਾਰ ਬਿੰਦ ਤੋਂ ਨਿਕਲਿਆ। ਗੁਰਮੁਖ ਰਿਹਾ ਸਮਾਈ। ਗੁਰ ਈਸਰ ਗੁਰ ਗੋਰਖ ਬਰਮਾ ਗੁਰ ਪਾਰਬਤੀ ਮਾਹੀ। ਗੁਰੂ ਹੀ ਵਿਸ਼ਨੂੰ ਹੈ, ਗੁਰੂ ਹੀ ਸ਼ਿਵਜੀ ਹੈ, ਗੁਰੂ ਹੀ ਬ੍ਰਹਮਾ ਹੈ ਔਰ ਗੁਰੂ ਹੀ ਮਹਾਸ਼ਕਤੀ ਪਾਰਵਤੀ ਮਾਤਾ ਹੈ। ਭਾਵ ਉਹ ਨਾਦ ਉਹੀ ਵੇਦ ਹੈ, ਉਹੀ ਪ੍ਰਮਾਤਮਾ ਦੀ ਆਵਾਜ਼ ਹੈ ਔਰ ਉਹ ਨਾਦ ਉਹ ਬੋਲ ਉਹੀ ਬ੍ਰਹਮਾ ਹੈ, ਉਹੀ ਵਿਸ਼ਨੂੰ ਹੈ, ਉਹੀ ਸ਼ਿਵਜੀ ਹੈ ਔਰ ਉਹੀ ਪਾਰਵਤੀ ਮਾਂ ਹੈ। ਗੁਰਮੁਖ ਨਾਦੰ ਗੁਰਮੁਖ ਵੇਦੰ ਗੁਰਮੁਖ ਰਿਆ ਸਮਾਈ। ਗੁਰ ਈਸਰ ਗੁਰ ਗੋਰਖ ਬਰਮਾ ਗੁਰ। ਉਹੀ ਨਾਦ ਗੋਰਖ ਹੈ, ਉਹੀ ਨਾਦ ਸ਼ਿਵਜੀ ਹੈ, ਉਹੀ ਨਾਦ ਬਰਮਾ ਹੈ ਔਰ ਉਹੀ ਨਾਦ ਪਾਰਵਤੀ ਹੈ। ਗੁਰੂ ਈਸਰ ਗੁਰੂ ਗੋਰਖ ਬਰਮਾ ਗੁਰ ਪਾਰਵਤੀ ਮਾਈ। ਜੇ ਹਉ ਜਾਣਾ ਆਖਾ ਨਾਹੀ ਕਹਿਣਾ ਕਥਨ ਨਾ ਜਾਏ। ਜੇ ਇਸ ਰਾਜ਼ ਨੂੰ ਮੈਂ ਜਾਣ ਵੀ ਲਿਆ ਕਿ ਜੋ ਨਾਦ ਹੈ ਗੁਰੂ ਦੇ ਮੁਖ ਤੋਂ ਨਿਕਲਿਆ ਹੋਇਆ ਬੋਲ ਹੈ, ਇਹੀ ਵੇਦ ਹੈ, ਇਹੀ ਨਾਦ ਹੈ, ਇਹੀ ਬ੍ਰਹਮਾ ਹੈ, ਇਹੀ ਸ਼ਿਵਜੀ ਹੈ, ਇਹੀ ਗੋਰਖ ਹੈ, ਇਹੀ ਪਾਰਵਤੀ ਮਾਤਾ ਹੈ, ਇਹੀ ਕਲਿਆਣਕਾਰਨੀ ਹੈ, ਇਹੀ ਮਹਾਸ਼ਕਤੀ ਹੈ। ਜੇ ਮੈਂ ਇਸ ਨੂੰ ਜਾਣ ਵੀ ਲਿਆ ਤੇ ਮੈਂ ਪੂਰਨ ਤੌਰ ਤੇ ਆਖਣਾ ਨਹੀਂ, ਆਖਾ ਨਹੀਂ। ਕਿਉਂ? ਕਹਿਣਾ ਕਥਨ ਨਾ ਜਾਈ। ਉਹ ਸਾਰੇ ਦਾ ਸਾਰਾ ਮੇਰੀ ਕਥਨੀ 'ਚ ਨਹੀਂ ਆਉਂਦਾ, ਮੇਰੇ ਕਹਿਣੇ 'ਚ ਨਹੀਂ ਆਉਂਦਾ। ਮੈਂ ਕਿਤਨਾ ਵੀ ਆਖਾਂਗਾ ਕਹਿ ਨਹੀਂ ਸਕਾਂਗਾ, ਕਹਿ ਨਹੀਂ ਸਕਾਂਗਾ। ਕਿਆ ਹਉ ਕਥੀ ਕਥੇ ਕਥ ਦੇਖਾ, ਮੈਂ ਅਕਥ ਨਾ ਕਥਨਾ ਜਾਈ। ਮੈਂ ਕਥਨ ਕਰ ਕਰਕੇ ਦੇਖ ਲਿਆ, ਉਹ ਮੇਰੀ ਕਥਨੀ ਦੇ ਨਹੀਂ ਆਉਂਦਾ, ਨਹੀਂ ਆਉਂਦਾ, ਨਹੀਂ ਆਉਂਦਾ। ਜੇ ਹਉ ਜਾਣਾ ਆਖਾ ਨਾਹੀ ਕਹਿਣਾ ਕਥਨ ਨਾ ਜਾਈ।
ਗੁਰਾ ਇੱਕ ਦੇਹ ਬੁਝਾਈ। ਹੇ ਗੁਰੂ, ਹੇ ਪ੍ਰਮਾਤਮਾ, ਇੱਥੇ ਗੁਰਾ ਆਖਿਆ ਗਿਆ ਪਰਮਾਤਮਾ ਨੂੰ, ਔਰ ਆਦਿ ਗੁਰੂ ਉਹੀ ਹੈ, ਉਹੀ ਹੈ, ਉਹੀ ਹੈ। ਸਭ ਨਾਦ ਵੇਦ ਗੁਰਬਾਣੀ, ਉਸੇ ਦਾ ਨਾਦ ਉਹੀ ਵੇਦ ਹੈ, ਉਸੇ ਦਾ ਨਾਦ ਉਹੀ ਗੁਰੂ ਹੈ, ਉਸੇ ਦਾ ਨਾਦ ਉਹੀ ਬ੍ਰਹਮਾ ਹੈ। ਅੰਦਰੋਂ ਪ੍ਰਾਰਥਨਾ ਭਾਵ ਪੈਦਾ ਹੋਵੇ, ਗੁਰਾ ਇੱਕ ਦੇਹ ਬੁਝਾਈ, ਇੱਕ ਦੀ ਸੂਝ ਕਰਾ ਦੇ, ਇੱਕ ਦੀ ਸਮਝ ਕਰਾ ਦੇ, ਇੱਕ ਗੱਲ ਦਾ ਗਿਆਨ ਕਰਾ ਦੇ ਕਿ ਗੁਰਾ ਇੱਕ ਦੇਹ ਬੁਝਾਈ, ਸਭਨਾ ਜੀਆਂ ਕਾ ਇੱਕ ਦਾਤਾ, ਸੋ ਮੈਂ ਵਿਸਰ ਨਾ ਜਾਈ। ਜੋ ਸਾਰੇ ਜੀਵਾਂ ਦਾ ਇੱਕ ਦਾਤਾ ਹੈ, ਉਹਨੂੰ ਮੈਂ ਕਦੀ ਭੁੱਲਾਂ ਨਾ, ਸਦਾ ਮੇਰੀ ਯਾਦ ਬਣੇ। ਕਿਉਂ? ਗੁਰਬਾਣੀ ਦਾ ਇਹ ਤੱਤ ਸਾਰ ਗਿਆਨ ਹੈ, ਉਹਨੂੰ ਯਾਦ ਕਰਨਾ ਹੀ ਮਹਾ ਆਨੰਦ ਹੈ, ਉਹਨੂੰ ਭੁੱਲ ਜਾਣਾ ਹੀ ਮਹਾ ਦੁੱਖ ਹੈ। ਤੁਧ ਚਿਤ ਆਏ ਮਹਾ ਆਨੰਦਾ, ਜਿਸ ਵਿਸਰੇ ਸੋ ਮਰ ਜਾਏ ਜੀਉ। ਤੇਰੀ ਯਾਦ ਮਹਾ ਆਨੰਦ ਹੈ, ਤੈਨੂੰ ਭੁੱਲ ਜਾਣਾ ਮਹਾ ਦੁੱਖ ਹੈ। ਇਸ ਵਾਸਤੇ ਜਗਤ ਦੇ ਤਮਾਮ ਰਹਿਬਰੀ ਪੁਰਸ਼ਾਂ ਨੇ ਇਹ ਆਖਿਆ, ਉਹਨੂੰ ਚੇਤੇ ਕਰੋ, ਯਾਦ ਕਰੋ, ਯਾਦ ਕਰੋ। ਸਾਰੇ ਬਹਾਨੇ ਉਸ ਨੂੰ ਯਾਦ ਕਰਨ ਦੇ ਨੇ। ਸਤਸੰਗ ਉਸ ਨੂੰ ਯਾਦ ਕਰਨ ਦਾ ਵਸੀਲਾ ਹੈ, ਕੀਰਤਨ ਉਸ ਨੂੰ ਯਾਦ ਕਰਨ ਦਾ ਵਸੀਲਾ ਹੈ, ਕਥਾ ਉਸ ਨੂੰ ਯਾਦ ਕਰਨ ਦਾ ਵਸੀਲਾ ਹੈ, ਔਰ ਮੁੱਖ ਵਸੀਲਾ ਹੈ ਵਾਹਿਗੁਰੂ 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 ਦਾ ਜਪ। ਇਹ ਸਾਰੇ ਵਸੀਲੇ ਨੇ ਉਸ ਨੂੰ ਯਾਦ ਕਰਨ ਦੇ। ਉਹਦੀ ਯਾਦ ਮਹਾ ਰਸ ਹੈ, ਉਹਦੀ ਯਾਦ ਮਹਾ ਆਨੰਦ ਹੈ, ਉਹਦੀ ਯਾਦ ਮਹਾ ਸ਼ਕਤੀ ਹੈ। ਪਰ ਉਹਨੂੰ ਭੁੱਲ ਜਾਣਾ ਮਹਾਨ ਕਮਜ਼ੋਰੀ ਹੈ, ਉਹਨੂੰ ਭੁੱਲ ਜਾਣਾ ਜੀਵਨ ਨੂੰ ਬੇਰਸ ਕਰਨਾ ਹੈ, ਔਰ ਉਹਨੂੰ ਭੁੱਲ ਜਾਣਾ ਜੀਵਨ ਨੂੰ ਦੁਖੀ ਕਰਨਾ ਹੈ। ਉਹਨੂੰ ਭੁੱਲਦਿਆਂ ਕਿੰਨੇ ਦੁੱਖ ਚੰਬੜਦੇ ਨੇ। ਪਰਮੇਸ਼ਰ ਤੇ ਭੁੱਲਿਆਂ ਵਿਆਪਨ ਸਭੇ ਰੋਗ। ਭਾਈ ਸਾਹਿਬ ਭਾਈ ਨੰਦ ਲਾਲ ਕਹਿੰਦੇ ਨੇ, ਗਮ ਚੇ ਬਾਸ਼ਦ ਗਫਲਤ ਅਜ਼ ਯਾਦੇ ਖੁਦਾ। ਗਮ ਕੀ ਹੈ, ਦੁੱਖ ਕੀ ਹੈ? ਬਸ ਖੁਦਾ ਨੂੰ ਭੁੱਲ ਜਾਣਾ, ਪਰਮਾਤਮਾ ਨੂੰ ਭੁੱਲ ਜਾਣਾ। ਚੀਸਤ ਸ਼ਾਦੀ ਖੁਸ਼ੀ ਕੀ ਹੈ, ਯਾਦ ਆਂਬਾ ਮੁੰਤਹਾ। ਉਸ ਲਾ ਇੰਤਹਾ ਪਰਮਾਤਮਾ ਨੂੰ ਯਾਦ ਕਰਨਾ ਹੀ ਖੁਸ਼ੀ ਹੈ। ਇਸ ਵਾਸਤੇ ਸਤਿਗੁਰ ਇੱਥੇ ਸਾਨੂੰ ਦੱਸਦੇ ਪਏ ਨੇ ਕਿ ਪ੍ਰਾਰਥਨਾ ਭਾਵ ਪੈਦਾ ਹੋਣਾ ਚਾਹੀਦਾ। ਗੁਰਾ ਇੱਕ ਦੇਹ ਬੁਝਾਈ, ਸਭਨਾ ਜੀਆਂ ਕਾ ਇੱਕ ਦਾਤਾ ਸੋ ਮੈਂ ਵਿਸਰ ਨਾ ਜਾਈ। ਜੋ ਸਾਰੇ ਜੀਵਾਂ ਦਾ ਇੱਕ ਦਾਤਾ ਹੈ, ਵਿਆਪਕ ਹੈ, ਉਹ ਕਦੀ ਮੈਨੂੰ ਭੁੱਲੇ ਨਾ, ਸਦਾ ਉਸ ਦੀ ਯਾਦ ਬਣੀ ਰਹੇ, ਸਦੀਵੀ ਉਸ ਦੀ ਯਾਦ ਬਣੇ ਗਏ। ਔਰ ਉਸ ਦੀ ਯਾਦ ਮਹਾ ਆਨੰਦ ਹੈ, ਉਸ ਦੀ ਯਾਦ ਮਹਾ ਰਸ ਹੈ, ਉਸ ਦੀ ਯਾਦ ਮਹਾ ਸੁਖ ਹੈ।